ਵਿੱਚੋਂ ਕੱਢਣ ਦੇ ਲਈ ਸਰਕਾਰ ਖੇਤੀ ਵਿਭਿੰਨਤਾ ਨੂੰ ਉਤਸ਼ਾਹਿਤ ਕਰਨ ਦੇ ਲਈ ਉਪਰਾਲੇ ਕਰ ਰਹੀ ਹੈ। ਕੋਈ ਸਮਾਂ ਹੁੰਦਾ ਸੀ ਜਦੋਂ ਮੋਟਾ ਅਨਾਜ ਜਿਵੇਂ ਕਿ ਬਾਜਰਾ, ਮੱਕੀ, ਜੌਂ, ਚਰੀ ਆਦਿ, ਜਿਸ ਨੂੰ ਕਿ ਅੱਜਕੱਲ ਮਿਲਟਸ ਕਿਹਾ ਜਾਂਦਾ ਹੈ, ਪੰਜਾਬ ਦੇ ਲੋਕਾਂ ਦੇ ਪਸੰਦੀਦਾ ਅਨਾਜ ਹੁੰਦੇ ਸੀ। ਹਰ ਘਰ ਦੇ ਵਿੱਚ ਇਹਨਾਂ ਦੀ ਰੋਟੀ ਬਣਦੀ ਸੀ, ਪਰ ਝੋਨਾ ਤੇ ਕਣਕ ਦੀ ਖੇਤੀ ਨੇ ਸਿਹਤ ਲਈ ਬੇਹੱਦ ਫਾਇਦੇਮੰਦ ਮੋਟੇ ਅਨਾਜ ਦੀ ਖੇਤੀ ਨੂੰ ਪਿੱਛੇ ਪਾ ਦਿੱਤਾ। ਝੋਨੇ ਦੀ ਖੇਤੀ ਨਾਲ ਬਹੁਤ ਜ਼ਿਆਦਾ ਪਾਣੀ ਵਿਅਰਥ ਜਾਂਦਾ ਹੈ, ਜਿਸ ਕਾਰਨ ਧਰਤੀ ਹੇਠਲਾ ਪਾਣੀ ਪੱਧਰ ਘਟਦਾ ਜਾ ਰਿਹਾ ਹੈ। ਹੁਣ ਮੁੜ ਤੋਂ ਮੋਟੇ ਅਨਾਜ ਅਤੇ ਦਾਲਾਂ ਦੀ ਖੇਤੀ ਨੂੰ ਪ੍ਰਫੁੱਲਿਤ ਕਰਨ ਦੇ ਲਈ ਸਰਕਾਰ ਇਹਨਾਂ ਦੇ ਬੀਜ ਤੇ ਸਬਸਿਡੀ ਅਤੇ ਕਿਸਾਨਾਂ ਨੂੰ ਹੋਰ ਸਹੂਲਤਾਂ ਤੇ ਜਾਣਕਾਰੀ ਵੀ ਦੇ ਰਹੀ ਹੈ। ਖੇਤੀਬਾੜੀ ਵਿਭਾਗ ਦੇ ਜ਼ਿਲ੍ਹਾ ਮੁਖੀ ਡਾਕਟਰ ਅਮਰੀਕ ਸਿੰਘ ਦੇ ਨਾਲ ਇਸ ਬਾਰੇ ਖਾਸ ਗੱਲਬਾਤ ਕੀਤੀ, ਵੇਖਦੇ ਹਾਂ ਇੱਕ ਰਿਪੋਰਟ।
ਫਸਲਾਂ ਦੀ ਬਿਜਾਈ ਲਈ ਪਾਣੀ ਦੀ ਖਪਤ ਨੂੰ ਦੇਖਦੇ ਹੋਏ ਮੋਟਾ ਅਨਾਜ ਫਿਰ ਤੋਂ ਸਮੇਂ ਦੀ ਜ਼ਰੂਰਤ ਬਣ ਗਿਆ ਤੇ ਖੇਤੀਬਾੜੀ ਵਿਭਾਗ ਵੀ ਇਸ ਦੀ ਖੇਤੀ ਨੂੰ ਪ੍ਰਫੁੱਲਤ ਕਰਨ ਲਈ ਕਈ ਤਰ੍ਹਾਂ ਦੀਆਂ ਸਕੀਮਾਂ ਲੈ ਕੇ ਆਇਆ ਪੰਜਾਬ ਸਰਕਾਰ ਵੱਲੋਂ। ਸਾਡੇ ਨਾਲ ਖੇਤੀਬਾੜੀ ਵਿਭਾਗ ਦੇ ਜ਼ਿਲ੍ਹਾ ਮੁਖੀ ਡਾਕਟਰ ਅਮਰੀਕ ਸਿੰਘ ਮੌਜੂਦ ਨੇ, ਜਾਣਕਾਰੀ ਹਾਸਲ ਕਰਦੇ ਇਹਨਾਂ ਕੋਲੋਂ। ਡਾਕਟਰ ਸਾਹਿਬ, ਪਹਿਲੇ ਇਹ ਦੱਸੋ ਕਿ ਮੋਟਾ ਅਨਾਜ ਕਿਉਂ ਜ਼ਰੂਰਤ ਕਿਉਂ ਹੈ ਇਸ ਵੇਲੇ?
ਮੋਟੇ ਅਨਾਜ ਦੀ ਇਸ ਵੇਲੇ ਬਹੁਤ ਜ਼ਰੂਰਤ ਹੈ, ਕਿਉਂਕਿ ਆਮ ਖਪਤਕਾਰਾਂ ਦੇ ਵਿੱਚ ਵੀ ਜਿਹੜੀ ਚੇਤਨ ਜਿਹੜੀ ਵੱਧ ਰਹੀ ਹੈ, ਕਿਉਂਕਿ ਜੇ ਦੇਖੀਏ ਤਾਂ ਅੱਜ ਸ਼ੂਗਰ ਹੈ, ਹਾਈ ਬਲੱਡ ਪ੍ਰੈਸ਼ਰ ਜਾਂ ਹੋਰ ਬਿਮਾਰੀਆਂ ਜਿਹੜੀਆਂ ਨੇ ਬਹੁਤ ਆ ਰਹੀਆਂ ਨੇ, ਤੇ ਉਹਦੇ ਵਿੱਚ ਜਿਹੜੀਆਂ ਆਯੁਰਵੈਦਿਕ ਜਿਹੜੇ ਸਾਡੇ ਡਾਕਟਰ ਨੇ ਉਹ ਵੀ ਰਿਕਮੈਂਡ ਕਰ ਰਹੇ ਆ ਕਿ ਜਿਹੜੀ ਤੁਹਾਡੀ ਮੋਟਾ ਅਨਾਜ ਆ ਉਹ ਜ਼ਿਆਦਾ ਖਾਧਾ ਜਾਵੇ। ਉਹਦੇ ਵਿੱਚ ਕੰਗਣੀ ਵੀ ਹੈਗੀ, ਰਾਗੀ ਵੀ ਹੈਗੀ, ਸੌਰਗਮ ਵੀ ਹੈਗੀ ਆ, ਮੱਕੀ ਵੀ ਹੈਗੀ ਆ, ਬਾਜਰਾ ਵੀ ਹੈਗਾ ਵਾ। ਸੋ ਉਹ ਚੀਜ਼ ਨੂੰ ਮੁੱਖ ਰੱਖਦੇ ਹੋਏ ਪੰਜਾਬ ਸਰਕਾਰ ਵੱਲੋਂ, ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਪਹਿਲਾਂ ਤਾਂ ਜਿਹੜਾ ਸੀ ਥੋੜ੍ਹੇ ਥੋੜ੍ਹੇ ਪੱਧਰ ਤੇ ਜਿਹੜਾ ਸੀ ਉਹ ਸ਼ੁਰੂ ਕੀਤਾ ਗਿਆ ਸੀ, ਪ੍ਰਯਾਸ ਕੀਤੇ ਗਏ ਸੀ। ਹੁਣ ਜਿਹੜਾ ਵਾ ਅਸੀਂ ਵੱਡੇ ਪੱਧਰ ਤੇ ਸ਼ੁਰੂ ਕੀਤਾ ਗਿਆ ਵਾ। ਉਹਦੇ ਵਿੱਚ ਜਿਹੜੀਆਂ ਨੇ ਬੀਜ ਜਿਹੜਾ ਵਾ, ਮੁੱਖ ਤੌਰ ਤੇ ਜਿਹੜਾ ਬੀਜ ਜਿਹੜਾ ਵਾ ਉਹ ਇੱਕ ਇਨਪੁਟ ਬੜਾ ਬਹੁਤ ਜ਼ਰੂਰੀ ਹੁੰਦਾ ਵਾ। ਜੇ ਬੀਜ ਚੰਗਾ ਮਿਲ ਜਾਵੇ ਕਿਸਾਨ ਨੂੰ ਤਾਂ ਉਹ ਜਿਹੜਾ ਇੱਕ ਫਸਲ ਵਧੀਆ ਹੋ ਜਾਂਦੀ ਆ। ਸੋ ਇਸ ਕਰਕੇ ਇਸ ਲਈ ਬੀਜ ਦੇ ਉੱਤੇ ਜਿਹੜਾ ਮੋਟੇ ਅਨਾਜ ਦੀ ਜਿਹੜੀ ਸਾਡੀ ਜਿਹੜੀ ਆ ਫਸਲ ਆ, ਬਾਜਰਾ ਤੇ ਸੌਰਗਮ ਆ, ਉਹਦੇ ਤੇ ਉੱਤੇ ਜਿਹੜਾ ਵਾ ਉਹ ਤੱਕ 3000 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜਿਹੜਾ ਵਾ ਉਹ ਸਬਸਿਡੀ ਦਿੱਤੀ ਜਾ ਰਹੀ ਹੈ।
ਮੋਟਾ ਅਨਾਜ ਪੰਜਾਬ ਦੀ ਸੰਸਕ੍ਰਿਤੀ ਦਾ ਇੱਕ ਹਿੱਸਾ ਸੀ, ਕਿਉਂਕਿ ਸਾਰੇ ਸਿਹਤਮੰਦ ਪੰਜਾਬ ਸੀ ਔਰ ਸਾਰੇ ਮੱਕੀ ਦੀ ਰੋਟੀ, ਬਾਜਰੇ ਦੀ ਰੋਟੀ ਇਹਨੂੰ ਹੀ ਤਰਜੀਹ ਦਿੰਦੇ ਸੀ। ਬਾਅਦ ਚ ਕਣਕ ਕਿੱਦਾਂ ਹੋਂਦ ਵਿੱਚ ਆਈ, ਚੌਲ ਕਿੱਦਾਂ ਹੋਂਦ ਵਿੱਚ ਆਏ?
ਨਹੀਂ, ਕਣਕ ਦਾ ਚਲੋ ਬੇਸਿਕਲੀ ਸਾਡਾ ਭੋਜਨ ਹੀ ਕਣਕ ਆ, ਬਟ ਜਿਹੜਾ ਸਾਡਾ ਚੌਲ ਜਿਹੜੇ ਨੇ ਉਹ ਪੰਜਾਬ ਦਾ ਭੋਜਨ ਨਹੀਂ ਹੈਗਾ।
ਹਾਂਜੀ ਹਾਂਜੀ, ਉਹ ਤੇ
ਜਾਂ ਬੇਸਿਕਲੀ ਦੇਖੀਏ ਸਾਡੇ 'ਚ ਕੀ ਹੈ ਕਿ ਵੱਧ ਤੋਂ ਵੱਧ ਬਾਸਮਤੀ ਖਾਣਗੇ। ਪਹਿਲਾਂ ਬਾਸਮਤੀ 386 ਬਹੁਤ ਚੱਲਦੀ, ਦੇਸੀ ਬਾਸਮਤੀ ਬਹੁਤ ਚੱਲਦੀ ਸੀ, ਜਿਹਦੇ ਵਿੱਚ ਤੁਹਾਨੂੰ ਪਤਾ ਲੱਗਦਾ ਸੀ ਕਿ ਜੇ ਇੱਕ ਘਰ 'ਚ ਬਣਿਆ, ਦੂਜੇ ਘਰ 'ਚ ਪਤਾ ਲੱਗਦਾ ਵੀ ਚੌਲ ਬਣਿਆ। ਉਸ ਤੋਂ ਬਾਅਦ ਸਾਡੀਆਂ ਦੂਜੀਆਂ ਵੈਰਾਈਟੀਆਂ ਆ ਗਈਆਂ, 1121 ਆ ਗਈ, 1509 ਆ ਗਈ, ਉਹ ਸਮੈਲ ਫਰੈਗਨੈਂਸ ਖਤਮ ਹੋ ਗਈ। ਤਾਂ ਉਹ ਜਿਹੜਾ ਬੇਸਿਕਲੀ ਸਾਡਾ ਜਿਹੜਾ ਵਾ ਚੌਲ ਜਿਹੜਾ ਵਾ ਸਾਡਾ ਭੋਜਨ ਨਹੀਂ ਹੈਗਾ ਪੰਜਾਬ ਦਾ। ਇਹਦੇ ਵਿੱਚ ਜਿਹੜੀ ਆ ਸਾਡੀ ਮੋਟਾ ਅਨਾਜ ਜਿਹੜਾ ਸੀ ਆਪ ਜਿਹੜਾ ਉਹ ਆਮ ਕਰਕੇ ਜਿਹੜਾ ਸੀ ਮੱਕੀ ਜਿਹੜੀ ਬਹੁਤ ਖਾਧੀ ਜਾਂਦੀ ਸੀ।
ਲੇਕਿਨ ਕਣਕ ਵਿੱਚ ਵੀ ਕੈਮੀਕਲ ਕਾਫੀ ਯੂਜ਼ ਹੋਣ ਕਾਰਨ ਥੋੜੀ ਖਰਾਬੀ ਆਣੀ ਸ਼ੁਰੂ ਹੋ ਗਈ, ਬਿਮਾਰੀਆਂ ਦਾ ਕਾਰਨ ਬਣਨਾ ਸ਼ੁਰੂ ਹੋ ਗਿਆ।
ਨਹੀਂ, ਕਣਕ ਦੇ ਵਿੱਚ ਜੇ ਆਪਾਂ ਦੇਖੀਏ 6 ਮਹੀਨੇ ਦੀ ਫਸਲ ਆ, 6 ਮਹੀਨੇ ਦੀ ਫਸਲ ਦੇ ਵਿੱਚ ਇੱਕ ਵੀਡੀਸਾਈਡ ਪੈਂਦੀ ਆ ਸਿਰਫ ਸ਼ੁਰੂਆਤ ਵਿੱਚ, ਉਸ ਤੋਂ ਬਾਅਦ ਕਿਤੇ ਵੀ ਜਿਹੜੀ ਕੋਈ ਸਪਰੇਅ ਨਹੀਂ ਹੁੰਦੀ ਹੈਗੀ।
ਅਨਨੈਸੈਸਰੀ ਯੂਜ਼ ਕਰਦੇ ਆ ਲੋਕ।
ਬਿਲਕੁਲ ਬਿਲਕੁਲ, ਜਿਹੜੀ ਕੋਈ ਅਨਨੈਸੈਸਰੀ ਦੇਖਾ ਦੇਖੀ ਜਾਂ ਆਂਢੀ ਗੁਆਂਢੀ ਨੇ ਚੁੱਕਤੀ ਆ, ਢੋਲੀ ਚੁੱਕ ਲਈ, ਉਹ ਵੀ ਚੁੱਕ ਲੂਗਾ, ਬਟ ਉਹਦੇ ਵਿੱਚ ਬਿਲਕੁਲ ਜਿਹੜੀ ਆ ਅਨਨੈਸੈਸਰੀ ਜਿਹੜੀ ਰਿਕਮੈਂਡਡ ਡੋਜ਼ ਆ, ਜਿਹੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਜਾਂਦੀ ਹੈ ਜਿਹੜੀ ਮਾਤਰਾ ਵਾ ਤੇ ਸਹੀ ਸਮਾਂ ਤੇ ਸਹੀ ਉਹਦੀ ਜਿਹੜੀ ਹੈ ਦਵਾਈ ਜੇ ਆਪਾਂ ਪਾਵਾਂਗੇ, ਜੇ ਖਾਦ ਵੀ ਹੈ ਤੇ ਖਾਦ ਵੀ ਜੇ ਆਪਾਂ ਸਹੀ ਮਾਤਰਾ 'ਚ ਪਾਵਾਂਗੇ ਤੇ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਜਦੋਂ ਆਪਾਂ ਵੱਧ ਕਿਸੇ ਵੀ ਚੀਜ਼ ਦੀ ਵੱਧ ਵਰਤੋਂ ਕਰਾਂਗੇ, ਚਾਹੇ ਤਿੰਨ ਰੋਟੀਆਂ ਆਪਾਂ ਖਾਂਦੇ, ਚਾਰ ਪੰਜ ਰੋਟੀ ਖਾ ਲਈ ਤਾਂ ਵੀ ਉਹ ਸਾਡੇ ਵਾਸਤੇ ਸਿਹਤ ਵਾਸਤੇ ਖਰਾਬ ਆ। ਜੇ ਸਿਰਫ ਇੱਕ ਆਪਾਂ ਨੀਂਦ ਨਹੀਂ ਆਉਂਦੀ, ਇੱਕ ਗੋਲੀ ਖਾ ਲਈਏ ਤੇ ਫਿਰ ਤਾਂ ਨੀਂਦ ਆ ਜਾਂਦੀ ਆ। ਜੇ ਕਹੀਏ ਵੀ ਨਹੀਂ ਜਲਦੀ ਨੀਂਦ ਆ ਜਾਵੇ ਤੇ ਚਾਰ ਪੰਜ ਗੋਲੀ ਖਾ ਲਈ ਤੇ ਫਿਰ ਤਾਂ ਖਰਾਬ ਹੋਊਗਾ।
ਤਿੰਨ ਚਾਰ ਖਾ ਲਾਂਗੇ ਤਾਂ ਨੁਕਸਾਨ ਕਰਨਾ।
ਸੋ ਇਸ ਕਰਕੇ ਇਹ ਕਿ ਜਿਹੜੀ ਜੇ ਅਸੀਂ ਸਿਫਾਰਿਸ਼ਸ਼ੁਦਾ ਜਿਹੜੀਆਂ ਖਾਦਾਂ ਦੀ ਵਰਤੋਂ ਜਾਂ ਸਾਡੀ ਜਿਹੜੀ ਆ ਦਵਾਈਆਂ ਦੀ ਜਿਹੜੀ ਵਰਤੋਂ ਜਿਹੜੀ ਕਰਾਂਗੇ, ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਉਹ ਸਾਡੀ ਸਿਹਤ ਵਾਸਤੇ ਠੀਕ ਆ।
ਲਿਮਟਿਡ ਕਰਾਂ।
ਬਾਕੀ ਜਿਹੜੀ ਹੈ ਕੁਝ ਫਾਰਮਰ ਸਾਡੇ ਜਿਹੜੀ ਆ ਬਗੈਰ ਖਾਦਾਂ ਤੋਂ ਵੀ ਕਰ ਰਹੇ ਆ, ਪਰ ਉਹਦੇ ਵਿੱਚ ਮੇਰੀ ਕਹਿਣ ਦਾ ਭਾਵ ਹੈ ਕਿ ਜਿਹੜੀ ਉਹਦੇ ਵਿੱਚ ਦੇਸੀ ਰੂੜੀ, ਵਰਮੀ ਕੰਪੋਸਟ ਆ, ਚਾਹੇ ਕੋਈ ਵੀ ਆ, ਆਪਾਂ ਸੋਰਸ ਜਿਹੜਾ ਵਾ ਉਹ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਦੇ ਰਹੇ ਆ। ਸੋਰਸ ਕੋਈ ਵੀ ਹੋ ਸਕਦਾ, ਪਰ ਕਿਉਂਕਿ ਜਿਹੜਾ ਪਲਾਂਟ, ਜਿਹੜਾ ਬੂਟਾ ਵਾ, ਉਹਨੇ ਕੈਮੀਕਲ ਫਾਰਮ 'ਚ ਹੀ ਲੈਣੀ ਹੈ।
ਅਨਾਜ ਦੇ ਨਾਲ ਦਾਲਾਂ ਦੀ ਵੀ ਲੋੜ ਪੈਂਦੀ ਹੈ। ਮੋਟੇ ਅਨਾਜ ਦੇ ਨਾਲ ਨਾਲ ਹੋਰ ਕਿਹੜੀਆਂ ਦਾਲਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ ਖੇਤੀ ਕਰਨ ਲਈ?
ਉਹਦੇ ਵਿੱਚ ਸਾਡੇ ਕੋਲ ਜਿਹੜੀ ਮੂੰਗੀ ਤੇ ਮਾਂਹ ਵਾ, ਜਿਹੜੀ ਸਾਡੀ ਮੇਨ ਜਿਹੜੀ ਫਸਲ ਆ, ਕਿਉਂਕਿ ਜਿਹੜੀ ਸਾਡੀ ਸੱਠੇ ਮਾਂਹ ਸੀ ਉਹ ਤੁਹਾਡੀ ਖਤਮ ਹੋ ਗਈ। ਹੁਣ ਜਿਹੜੀ ਬਰਸਾਤੀ ਤੇ ਮਾਂਹ ਤੇ ਮੂੰਗੀ ਆ, ਉਹਦੇ ਵਿੱਚ ਵੀ ਸਾਨੂੰ ਜਿਹੜਾ ਵਾ ਉਹ 5000 ਰੁਪਈਆ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਸਬਸਿਡੀ ਦਿੱਤੀ ਜਾ ਰਹੀ, ਕਿਉਂਕਿ ਸਾਡੇ ਕੋਲ ਜਿਹੜੀ ਮੱਕੀ ਦੇ ਵਿੱਚ ਇੰਟਰਕ੍ਰਾਪਿੰਗ ਕਰਨ ਵਾਸਤੇ ਮੂੰਗੀ ਤੇ ਮਾਂਹ ਬੀਜੇ ਜਾਂਦੇ, ਆਮ ਕਰਕੇ ਬੀਜੇ ਜਾਂਦੇ ਆ, ਉੱਦਾਂ ਵੀ ਬੀਜੇ ਜਾ ਸਕਦੇ ਆ। ਬਰਸਾਤੀ ਜਿਹੜੀ ਮੂੰਗੀ ਮਾਂਹ ਵਾ ਉਹ ਬੀਜੇ ਜਾ ਸਕਦੇ ਆ। ਸੋ ਉਹਦੇ ਵਿੱਚ ਅਸੀਂ 4 ਕਿਲੋ ਦਾ ਜਿਹੜਾ ਬੈਗ ਆ ਉਹ 660 ਰੁਪਈਏ ਮੂੰਗੀ ਦਾ ਰੇਟ ਆ, ਉਹ 'ਚ 200 ਰੁਪਏ ਸਬਸਿਡੀ ਆ। ਇਸੇ ਤਰ੍ਹਾਂ ਜਿਹੜਾ ਵਾ ਮਾਂਹਾਂ ਦਾ ਜਿਹੜਾ 4 ਕਿਲੋ ਦਾ ਬੈਗ ਆ ਉਹ 640 ਰੁਪਏ ਰੇਟ ਉਹਦਾ, ਉਹ 'ਚ 200 ਰੁਪਏ ਸਬਸਿਡੀ ਆ। ਉਹ ਕਿਸਾਨ ਵੀਰ ਆਪਣੇ ਸਾਡੇ ਦਫ਼ਤਰਾਂ ਵਿੱਚੋਂ ਲੈ ਸਕਦੇ ਆ। ਲਿਮਟਿਡ ਆ, ਮਤਲਬ ਬਹੁਤਾ ਨਹੀਂ, ਬਹੁਤੀ ਮਾਤਰਾ 'ਚ ਨਹੀਂ ਹੈਗੀ। ਜਿਹੜਾ ਪਹਿਲੀ ਫਸਟ ਕਮ ਫਸਟ, ਜਿਹੜਾ ਪਹਿਲਾ ਪਹਿਲਾ ਉਹ ਪਹਿਲਾ ਪਾਓ, ਉਸ ਬੇਸ ਤੇ ਜਿਹੜਾ ਵੀ ਕਿਸਾਨ ਨੂੰ ਲੋੜ ਆ, ਕਿਉਂਕਿ ਆਹ ਜਿਹੜਾ ਅਗਲਾ ਹਫ਼ਤਾ ਵਾ ਜੁਲਾਈ ਦਾ ਪਹਿਲਾ ਪੰਦਰਵਾੜਾ ਵਾ, ਇਹਦੇ ਵਿੱਚ ਮਾਂਹ ਤੇ ਮੂੰਗੀ ਦੀ ਜਿਹੜੀ ਬਿਜਾਈ ਕੀਤੀ ਜਾਣੀ ਹੈ।
ਬਿਜਾਈ ਕੀਤੀ।
ਤਾਂ ਇਹਦੇ ਵਿੱਚ ਆਪਾਂ ਕਰਕੇ ਜਿੱਥੇ ਵੀ ਆਪਾਂ ਘਰ ਖਾਣ ਵਾਸਤੇ ਕਰ ਲਈ ਹੈ, ਜੇ ਬਹੁਤੀ ਵੱਡੇ ਪੱਧਰ ਤੇ ਨਹੀਂ ਕਰਨਾ ਚਾਹੁੰਦੇ ਆਪਾਂ 10 4-4 ਕਿਲੋ ਬੀਜ ਆ ਤੇ 2-2 ਕਨਾਲ ਦੇ ਵਿੱਚ ਕਰ ਲਈਏ।
ਮਿਲਟਸ ਨੂੰ ਆਰਗੈਨਿਕ ਬਣਾਉਣ ਲਈ, ਦਾਲਾਂ ਨੂੰ ਆਰਗੈਨਿਕ ਬਣਾਉਣ ਲਈ ਕੀ ਕੀ ਕਰਨਾ ਚਾਹੀਦਾ? ਕਿਉਂਕਿ ਅਨਨੈਸੈਸਰੀ ਖਾਦਾਂ ਦੀ ਯੂਜ਼ ਹੁੰਦੀ ਹੈ, ਉਹਦੇ ਕਰਕੇ ਕੰਮ।
ਨਹੀਂ, ਉਹਦੇ ਵਿੱਚ ਇਹੀ ਹੈ ਕਿ ਜਿਹੜੀ ਤੁਹਾਡੀ ਜ਼ਮੀਨ ਮਿੱਟੀ ਨੂੰ ਜਿਹੜੀ ਸਿਹਤਮੰਦ ਬਣਾਉਣ ਵਾਸਤੇ ਦੇਸੀ ਰੂੜੀ ਬਹੁਤ ਜ਼ਰੂਰੀ ਆ, ਹਰੀ ਖਾਦ ਬਹੁਤ ਜ਼ਰੂਰੀ ਆ, ਤੁਹਾਡੇ ਸਾਹਮਣੇ ਇੱਥੇ ਸਣ ਬੀਜੀ ਦੀ ਆ, ਉਹ ਬਹੁਤ ਜ਼ਰੂਰੀ ਆ। ਸੋ ਉਹ ਜਿੰਨੀ ਆਪਾਂ ਆਰਗੈਨਿਕ ਮੈਟਰ ਵਧਦਾ ਜਾਊਗਾ, ਸਾਡੀ ਜ਼ਮੀਨ ਜਿਹੜੀ ਆ ਵਧੀਆ ਹੁੰਦੀ ਜਾਊਗੀ। ਤੇ ਉਹਦੇ ਨਾਲ ਜਿਹੜਾ ਵੀ ਇੱਕ ਮਿੱਟੀ ਪਰਖ ਵੀ ਕਰਵਾ ਲੈਣੀ ਚਾਹੀਦੀ ਹੈ।
ਪਾਣੀ ਦੀ ਬੱਚਤ, ਪਾਣੀ ਕਿੰਨਾ ਕੁ ਚਾਹੀਦਾ ਇਹਨੂੰ ਔਰ ਖਾਦਾਂ ਕਿੰਨੀਆਂ ਕੁ ਚਾਹੀਦੀਆਂ, ਹੋਰ ਕੀ ਕੀ ਚਾਹੀਦਾ?
ਪਾਣੀ ਇਹਨੂੰ ਬਹੁਤ ਘੱਟ ਚਾਹੀਦਾ। ਝੋਨੇ ਨੂੰ ਜੇ ਆਪਾਂ ਦੇਖੀਏ ਤੇ 5000 ਲੀਟਰ ਜਿਹੜਾ 1 ਕਿਲੋ ਪੈਦਾ ਕਰਨਾ ਚਾਹੀਦਾ। ਮੱਕੀ ਹੁਣ ਜਿਹੜੀ ਹੈ ਤੇ ਚੱਲ 340 ਲੀਟਰ ਪਾਣੀ ਚਾਹੀਦਾ ਸਿਰਫ। ਸੋ ਇਸ ਕਰਕੇ ਬਹੁਤਾ ਪਾਣੀ ਨਹੀਂ ਚਾਹੀਦਾ ਉਹਦੇ ਨੂੰ।
ਤੇ ਜਾਗਰੂਕਤਾ ਕੈਂਪ ਵੀ ਲਗਾਏ ਜਾ ਰਹੇ, ਕੋਈ ਟ੍ਰੇਨਿੰਗ ਵਗੈਰਾ ਵੀ ਦਿੱਤੀ ਜਾ ਰਹੀ ਤਕਨੀਕੀ?
ਬਿਲਕੁਲ ਬਿਲਕੁਲ, ਅੱਜ ਆਪਾਂ ਹਾਈ ਅੱਜ ਤੋਂ ਸ਼ੁਰੂ ਹੋ ਗਿਆ ਕੈਂਪ ਤੇ ਲਗਾਤਾਰ ਜਿਹੜੇ ਚੱਲਦੇ ਰਹਿਣੇ ਆ, ਹਰ ਹਰ ਦਿਨ ਹਰ ਪਿੰਡ ਵਿੱਚ ਚੱਲੂਗਾ।
ਤੇ ਬਿਲਕੁਲ ਜੀ, ਮਿਲਟਸ ਮੋਟਾ ਅਨਾਜ ਜਿਹੜਾ ਸਮੇਂ ਦੀ ਜ਼ਰੂਰਤ ਹੋ ਗਿਆ ਔਰ ਇਸ ਦੇ ਨਾਲ ਦਾਲਾਂ ਵੀ ਜ਼ਰੂਰੀ ਹੈ, ਜਿਸ ਲਈ ਪੰਜਾਬ ਸਰਕਾਰ ਵੱਲੋਂ ਇਸ ਦੀ ਖੇਤੀ ਨੂੰ ਪ੍ਰਫੁੱਲਤ ਕਰਨ ਲਈ ਕਾਫੀ ਪ੍ਰਯਾਸ ਕੀਤੇ ਜਾ ਰਹੇ ਆ। ਕਿਸਾਨਾਂ ਨੂੰ ਤਕਨੀਕੀ ਜਾਣਕਾਰੀ ਵੀ ਦਿੱਤੀ ਜਾ ਰਹੀ ਹੈ ਔਰ ਸਬਸਿਡੀ।